ਕੱਢੀ ਜੀ ਪਹਿਲੀ ਵਾਰੀ?
ਜਲੀਲ ਇੰਨਾ ਕਰਦੇ ਸਰ, ਬੁਲਾ ਬੁਲਾ।
ਮੈਨੂੰ ਦੋ ਚੀਜ਼ਾਂ ਲਿਆ ਕੇ ਦਿਓ ਜੀ।
ਸਰ, ਉੱਥੇ ਸੱਪ ਦੇ ਸਰ, ਸਾਰਾ ਦਿਨ ਉੱਥੇ।
ਕੌਣ ਜਨਾ ਜੀ ਕਰਦੇ?
ਸਰ, ਮਾਡਲ ਟਾਊਨ ਦੇ ਗੁਰਸਾਹਿਬ ਤੇ ਦਿਵਿਆਂਗ ਸਰ, ਸ਼ਰਿਆ।
ਉਹ ਕੌਣ ਹੈ?
ਰਾਜੀਨਾਮੇ ਲਈ।
ਹੈ?
ਐਸਐਚਓ ਦੇ।
ਸਰ, ਇਹਨਾਂ ਦਾ ਇਹਨਾਂ ਦਾ ਇਹਨਾਂ ਦਾ ਕੋਈ ਰੋਲ ਨਹੀਂ।
ਐਸਐਚਓ ਦੇ ਖਿਲਾਫ ਲਿਖ ਕੇ ਦੋ ਸ਼ਿਕਾਇਤ ਮੈਨੂੰ। ਐਸਐਚਓ ਨੂੰ ਬੰਦੇ ਪੁੱਤ ਬਣਾਉਣੇ ਪਹਿਲਾਂ।
ਤੁਸੀਂ ਲਿਖੀ ਹੋਈ ਸੀ ਡੀਜੀਪੀ ਨੂੰ।
ਸਰ, ਡੀਐਸਪੀ ਸਰ ਕੋਲ।
ਫੜਾ ਮੈਨੂੰ ਦੇ ਕਾਪੀ ਉਹ ਸ਼ਿਕਾਇਤ ਦੀ।
ਡੀਜੀਪੀ ਨੂੰ ਜਿਹੜੀ।
ਡੀਜੀਪੀ ਉਹਦੇ ਐਸਐਚਓ ਦੇ ਖਿਲਾਫ ਲਿਖੋ ਜੀ, ਡੀਜੀਪੀ ਨੂੰ ਚਿੱਠੀ।
ਦਿਓ ਜੀ, ਦੋ ਲਾਈਨਾਂ ਲਿਖ ਕੇ। ਬਾਹਰ ਬਹਿ ਜਾਓ ਆਰਾਮ ਨਾਲ, ਲਿਖ ਕੇ ਦੇ ਲੈ ਕੇ ਜਾਓ।
ਪਿਆਰ ਨਾਲ ਲਿਖ ਕੇ ਦਿਓ, ਐਸਐਚਓ ਨੂੰ ਬੰਦਾ ਬਣਾਉਣੇ ਜੀ। ਕੌਣ ਹੈ ਐਸਐਚਓ ਜੀ?
ਗੁਰਸਾਹਿਬ ਸਿੰਘ ਜੀ ਸਾਹਿਬ।
ਕਿਹੜੀ ਬਰਾਦਰੀ ਦਾ?
ਗੁਰਸਾਹਿਬ ਸਿੰਘ, ਹਾਂ ਜੀ, ਮੈਨੂੰ ਬਰਾਦਰੀ ਦਾ ਨਹੀਂ ਪਤਾ ਜੀ।
ਉਹਨੂੰ ਦੱਸ ਦੇ ਕਿ ਬੰਦੇ ਪੁੱਤ ਬਣ ਜਾ।
ਠੀਕ ਹੈ ਜੀ।
ਮੇਰੇ ਡਿੱਕੇ ਆ ਗਿਆ ਤਾਂ ਮੈਂ ਠੋਕੂਗਾ ਪੂਰਾ।
ਪਰਚਾ ਪਾਉਣ ਨੂੰ ਸਰ ਫਿਰਦੇ ਸਾਡੇ ਤੇ, ਕਹਿੰਦੇ ਤੁਹਾਡੇ ਝੂਠਾ ਪਰਚਾ ਪਾ ਕੇ ਅੰਦਰ। ਸਰ, ਸ਼ਰੇਆਮ ਮੇਰੇ ਭਾਈ
ਕਿੱਥੇ
ਤੁਸੀਂ ਨੋਟ ਕਰੋ ਜੀ ਅਗਲੇ ਤੇ।
ਕੁੱਟਣਾ। ਸਰ, ਮੈਂ ਬਹੁਤ
ਰਾਜੀਨਾਮੇ ਨੂੰ ਸਰ ਕਹਿੰਦੇ।
ਇੱਕ ਬੁਲਾ ਲਈ ਇਹਨੂੰ
ਔਖੀ ਹਾਂ ਸਰ।
ਹੈ?
ਇੱਕ ਤਰੀਕ।
ਅੱਜ ਤਰੀਕ ਕਿੰਨੀ ਹੈ?
ਸਰ, ਹੋ ਗਈ ਤੇ ਡੀਐਸਪੀ ਸਾਹਿਬ ਪੇਸ਼ ਹੋਣਗੇ, ਤੁਸੀਂ ਨੋਟ ਕਰ ਲਿਓ, ਹੁਣ ਲੈਟਰ ਨਹੀਂ ਆਉਂਦਾ।
ਇੱਕ ਨੂੰ ਬੁਲਾਓ, ਮੇਰੀ ਕਾਪੀ ਲੈ ਉਹ ਨਾ ਕੁੜੀਆ।
ਅੱਛਾ ਜੀ।
ਐਸਐਚਓ ਨੂੰ ਮੇਰਾ ਸੁਨੇਹਾ ਦੇ ਦੇਈਂ ਇੱਕ ਵੀ ਦਲਿਤਾਂ ਦੀਆਂ ਕੁੜੀਆਂ ਤੁਹਾਡੇ ਲਈ ਵਿਹਲੀਆਂ ਨਹੀਂ ਹੈਗੀਆਂ, ਮੈਂ ਠੋਕੂਗਾ ਬਹੁਤ ਬੁਰੇ।
ਠੀਕ ਹੈ ਸਰ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਅੱਜ ਮੈਂ ਕਲਮ ਤੇ ਬੈਠਾ ਆ, ਕਲਮ ਮੇਰੇ ਕੋਲ ਰਹੇ ਚਾਹੇ ਨਾ ਰਹੇ, ਕੱਲ ਨੂੰ ਲੋਕਾਂ 'ਚ ਆ ਜਾਣਾ ਵੀ ਲੋਕ ਤਾਕਤ ਦੇ ਕੇ ਭੇਜ ਦੋਗੇ ਮੈਨੂੰ। ਤੇ ਬੁਰੇ ਅਨਸਰ ਮੈਂ ਛੱਡਣੇ ਨਹੀਂ ਜੱਗੇ ਡਾਕੂ ਵਾਂਗ। ਮੈਂ ਗਰੀਬਾਂ ਲਈ ਜੱਗਾ ਡਾਕੂ ਬਣ ਜਾਣਾ ਪੰਜਾਬ 'ਚ, ਤੇ ਖਿਆਲ ਰੱਖਿਓ। ਇਹ ਦੇਖੋਗੇ ਹਾਲ
ਸਰ, ਨਾਮ ਸਾਡਾ ਪਰਸ ਤੇ ਚੜਿਆ, ਸਾਨੂੰ ਘਰ ਨਹੀਂ ਵੜਨ।
ਘਰੋਂ ਵੀ ਬਾਹਰ ਕੱਢਿਆ ਪਿਆ
ਲੋਕਾਂ ਦੀਆਂ ਧੀਆਂ ਭੈਣਾਂ ਨੂੰ ਤੁਸੀਂ ਇਨਸਾਫ ਦੇਣ ਲਈ ਬੈਠੇ ਵਰਦੀਆਂ ਪਾਈਆਂ ਕਿ ਉਹਨਾਂ ਨੂੰ ਚਾਰ ਚਾਰ ਪੰਜ ਪੰਜ ਘੰਟੇ ਹਰਾਸਤ ਕਰਨ ਲਈ ਬਿਠਾ ਲਿਆ?
ਸਰ, ਘਰੋਂ ਬਾਹਰ ਵੀ ਕੱਢਿਆ ਪਿਆ ਚਾਰ ਪੰਜ ਮਹੀਨੇ।
ਥਾਣੇਦਾਰ ਜੀ, ਮੇਰੀ ਬੇਨਤੀ ਸੁਣ ਸਮਝੇ ਆ?
ਹਾਂ ਸਰ, ਸਮਝ ਗਏ।
ਇਹ ਪੁੱਜਦੀ ਕਰਦੇ ਹੀ ਅੰਦਰ ਦਫ਼ਤਰ ਨੂੰ।
ਠੀਕ ਹੈ ਜੀ, ਠੀਕ ਹੈ ਬਿਲਕੁਲ ਜੀ।
ਹਾਂ, ਜ਼ਿਲ੍ਹਾ ਮੇਰਾ ਵੀ ਹੁਸ਼ਿਆਰਪੁਰ ਹੀ ਰਿਹਾ ਹੈਗਾ, ਮੈਂ ਵੀ ਹੁਸ਼ਿਆਰਪੁਰ ਹੀ ਆ।
ਕੋਈ ਕੋਈ ਗੱਲ ਨਹੀਂ।
ਬਲਾਚੌਰ ਹੁਸ਼ਿਆਰਪੁਰ 'ਚ ਰਿਹਾ ਨਾ, ਤੇ ਦੋ ਸਾਲ ਮੈਂ ਉੱਥੇ ਕਾਲਜ 'ਚ ਪੜ੍ਹਿਆ ਆ।
ਜੀ ਸਰ। ਸਰ, ਹੁਣ ਵੀ ਅਟੈਚ ਹੀ ਹੈ ਜੀ, ਆਪਣਾ ਸਾਰਾ ਇਕੱਠਾ ਹੀ ਆ, ਕੋਈ ਗੱਲ ਨਹੀਂ।
ਤੇ ਸਾਰੇ ਹੁਸ਼ਿਆਰਪੁਰੀਏ ਮੈਨੂੰ ਫਿਰ ਮੈਨੂੰ ਪਤਾ ਕੀ। ਹਾਂ, ਹੁਸ਼ਿਆਰਪੁਰੀਏ ਮਾੜੇ ਨਹੀਂ ਹੁੰਦੇ ਹੈਗੇ।
ਨਹੀਂ ਨਹੀਂ,
ਹਾਂ, ਹੁਸ਼ਿਆਰਪੁਰੀ ਉਦਾਂ ਹੀ ਹੁਸ਼ਿਆਰ ਹੈ।
ਠੀਕ ਹੈ, ਤੁਸੀਂ ਲਿਖ ਕੇ ਦਿਓ ਦੋ ਲਾਈਨਾਂ।
ਤੇ ਐਸਐਚਓ ਕਿੱਥੇ ਦਾ ਆ?
ਕੋਈ ਨਹੀਂ, ਕਰਦੇ ਆ ਫਿਰ, ਕਰਦੇ ਆ, ਕਾਗਜ਼ੀ ਕਾਰਵਾਈ ਕਰੋ ਪਹਿਲਾਂ ਪੱਕੀ।
ਆਪਣੇ ਇੱਧਰ ਇਹ ਸਾਰੀ ਸਾਰੀ ਪਿੰਡ ਦਾ ਮੈਨੂੰ ਪਤਾ, ਮੈਨੂੰ ਕਾਸਟ ਦਾ ਨਹੀਂ ਪਤਾ। ਪਿੰਡ ਦਾ ਕਾਰੀ ਹੈ ਜੀ।
ਠੀਕ ਸਰ।
ਹੈ ਸਾਰੀ ਆ ਉਹ ਦੇਖ ਲੈਂਦੇ ਫਿਰ ਉੱਥੇ ਤਰਨਤਾਰਨ ਭੇਜ ਦਿੰਦੇ ਸਾਡੇ ਵਾਲੇ ਇਲਾਕੇ 'ਚ, ਜਾਂ ਇੱਥੇ ਹੈੱਡਕੁਆਟਰ ਕਹਿ ਦਿੰਦੇ ਡੀਜੀਪੀ ਸਾਹਿਬ ਨੂੰ ਬੇਨਤੀ ਕਰਕੇ ਵੀ ਇਹ ਕੱਫਣ ਨੂੰ ਜੇਬ ਲਾ ਕੇ ਘੁੰਮਦੇ ਆ ਤੇ ਮਨ ਦੇ ਵਿੱਚ ਬੁਰੀਆਂ ਆਦਤਾਂ ਲੈ ਕੇ ਘੁੰਮਦੇ ਆ ਔਰਤਾਂ ਪ੍ਰਤੀ।
ਸਾਰੀ ਸਾਰੀ ਸਾਰੀ, ਹਾਂਜੀ। ਕੋਈ ਨਹੀਂ ਸਰ।